ਭਾਰਤ-ਪਾਕਿਸਤਾਨ ਵਿਚਕਾਰ ਲਗਾਤਾਰ ਵਧ ਰਹੇ ਤਣਾਅ ਦੇ ਦੌਰਾਨ ਪੈਦਾ ਹੋਏ ਹਾਲਾਤਾਂ ਦੇ ਮੱਦੇਨਜ਼ਰ ਬਠਿੰਡਾ ਤੋਂ ਸ਼ਾਮ 7 ਵਜੇ ਤੋਂ ਵਾਲਬਾਸ ਸੇਵਾ ਪ੍ਰਸ਼ਾਸਨ ਵੱਲੋਂ ਬੰਦ ਕਰਵਾ ਦਿੱਤੀ ਗਈ। ਬੱਸ ਬੰਦ ਕੀਤੇ ਜਾਣ ਸਬੰਧੀ ਬਕਾਇਦਾ ਪਠਿੰਡਾ ਦੇ ਬੱਸ ਸਟੈਂਡ ਵਿੱਚ ਅਨਾਉਂਸਮੈਂਟ ਕਰਕੇ ਮੁਸਾਫਰਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ ਅਤੇ ਉਨ੍ਹਾਂ ਨੂੰ ਜਲਦ ਤੋਂ ਜਲਦ ਆਪਣੀ ਮੰਜ਼ਿਲ ਵੱਲ ਪਹੁੰਚਣ ਦੀ ਅਪੀਲ ਕੀਤੀ ਜਾ ਰਹੀ ਹੈ। ਮੈਂ ਤੁਹਾਡਾ ਕੀ ਕਹਿਣਾ ਚਾਹੁੰਦਾ ਜੀ ਨਾ ਸਰਜਿੰਦਰ ਸਿੰਘ ਮੇਰਾ ਨਾਮ ਸੁਜਿੰਦਰ ਸਿੰਘ ਇੰਸਪੈਕਟਰ ਐਮਐਸਆਈ ਬਠਿੰਡਾ ਐਮਰਜੈਂਸੀ ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਹੋਈਆਂ ਕਿ ਬ੍ਰੇਕਆਊਟ ਸ਼ੁਰੂ ਹੋ ਜਾਂਦਾ 8 ਵਜੇ ਤੋਂ ਮੁਕਸਰ ਜ਼ਿਲ੍ਹਾ ਵੀ ਉਹਦੇ ਵਿੱਚ ਆ ਗਿਆ ਇਸ ਕਰਕੇ ਜੋ ਵੀ ਬੱਸਾਂ ਅਸੀਂ ਵੱਖ-ਵੱਖ ਰੂਟਾਂ ਤੇ ਭੇਜ ਰਹੀਆਂ ਉਹ 7 ਵਜੇ ਹੀ ਭੇਜੀਆਂ ਜਾਣਗੀਆਂ ਲਾਸਟ ਬੱਸ 7 ਵਜੇ ਜਾਊ ਤਾਂ ਕਿ ਲਾਈਟਾਂ ਲੱਗਣ ਤੋਂ ਪਹਿਲਾਂ-ਪਹਿਲਾਂ ਗੱਡੀਆਂ ਆਪ ਦੇ ਸਥਾਨਾਂ ਤੇ ਪਹੁੰਚ ਜਾਣ ਤੇ ਅਸੀਂ ਆਮ ਜਨਤਾ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਵੀ ਪ੍ਰਸ਼ਾਸਨ ਦੀ ਮਦਦ ਕੀਤੀ ਜਾਵੇ ਤੇ 7 ਵਜੇ ਤੱਕ ਸਾਰੇ ਆਪਣੇ ਆਪਣੇ ਥਾਵਾਂ ਤੇ ਪਹੁੰਚ ਜਾਣ। ਕੀ ਦਾ ਜੀ ਜਿੰਨਾਂ ਕਿ ਰੂਟ ਕੋਡ ਦੇ ਪਹੁੰਚ ਰੂਟ ਸਾਡੇ ਉਸ ਤੋਂ ਬਾਅਦ ਲਾਸਟ ਤਕਰੀਬਨ 15-20 ਬਸਾਂ ਨਿਕਲਦੇ ਗਏ ਜੀ। ਲੱਤ ਰੋਕਾਂ ਦੇ ਜਿਵੇਂ ਮਲੋਟ, ਮੁਕਸਰ, ਮਾਨਸਾ, ਤਲਵੰਡੀ ਸਾਬੋ, ਚੰਡੀਗੜ੍ਹ ਤੇ ਉਹ ਰੂਟ ਮੈਸ ਹੁੰਦੇ। ਲੌਂਗ ਰੂਟ ਜਿੰਨੇ ਗਏਗਾ ਜੀ। ਇਹਦੇ ਜੋ ਸਾਡੇ ਸੱਤ ਇੱਕ ਚੰਡੀਗੜ੍ਹ ਦਾ ਲੌਂਗ ਰੂਟ ਹੈ ਜੀ। ਬਾਕੀ ਲੋਕਲ ਰੂਟ ਹੈ। ਜੇ ਹਲਾਤ ਬਣੇ ਹੋ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ। ਅਸੀਂ ਤਾਂ ਬਸ ਇਹੀ ਬੇਨਤੀ ਕਰਦੇ ਆਂ ਵੀ ਜਲਦੀ ਤੋਂ ਜਲਦੀ ਆਪਣੇ ਘਰਾਂ ਵਿੱਚ ਪਹੁੰਚੋ ਤੇ ਧੰਨਵਾਦ ਅੱਛਾ ਸਰ ਤੁਸੀਂ ਪਾਸਾ ਆਦੀ ਹੈ ਜੇਕਰ ਰੂਟ ਹੈਗੇ ਹਰਿਆਣਾ ਦੀ ਹੋਗੀ ਮੰਨ ਲਓ ਸਰੰਤੀ ਏਰੀਆ ਜਿੱਥੇ ਕਿ ਬਾਰਡਰ ਤੇ ਹੈਗੀ ਉਹ ਬਸਾਂ ਤੁਸੀਂ ਵਰਤ ਨਹੀਂ ਕੀਤੀਆਂ ਇਸ ਤਰ੍ਹਾਂ ਹਾਂਜੀ ਅਮਰਸਰ ਰੂਟ ਬੰਦ ਹੋ ਚੁੱਕਿਆ ਜੀ ਫਰੀਦਕੋਟ ਡਿੱਪੂ ਬੰਦ ਹੋ ਚੁੱਕਿਆ ਇਸ ਕਰਕੇ ਰੂਟ ਬੰਦ ਹੈ ਹਾਂ ਹਰਿਆਣੇ ਸਰੰਤੀ ਬਸਾਂ ਹਾਂ ਹਰਿਆਣੇ ਹਰਿਆਣੇ ਰੋਡਵੇ ਸਾਰੀ ਜੋ ਪੰਜਾਬ ਨਾਲ ਟੱਚ ਕਰਦੀ ਸੀ ਬੰਦ ਕਰ ਦਿੱਤੀ ਗਈ ਹੈ ਬੰਦ ਕਰ ਦਿੱਤੀ ਠੀਕ ਹੈ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰਨ ਫੇਅਰ ਡੀਲ ਪ੍ਰਾਪਰਟیز